ਗੁਰੂ ਕੀ ਬਾਣੀ ਦੇ ਫਰਮਾਨ ਨੇ ਸੰਗਤ ਜੀ, ਤਿਤ ਸਰਵਰੜੇ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤਹਿ ਡੂਬੀਅਲੇ। ਸੰਗਤ ਜੀ, 2 ਮਿੰਟ ਧਿਆਨ ਬਖਸ਼ਿਸ਼ ਕਰਨਾ, ਐਸੀਆਂ ਪੰਕਤੀਆਂ ਨੂੰ ਸੁਣ ਕੇ ਮਨੁੱਖ ਦਾ ਜੀਵਨ ਬਦਲ ਜਾਂਦਾ ਹੈ। ਤਿਤ ਸਰਵਰੜੇ, ਸਰਵਰੜੇ ਦਾ ਅਰਥ ਹੈ ਸਰੋਵਰ। ਗੁਰੂ ਸਾਹਿਬ ਕਹਿੰਦੇ ਹਨ ਕਿ ਹੇ ਅਕਾਲ ਪੁਰਖ, ਕਿਸ ਸਰੋਵਰ ਦੇ ਵਿੱਚ ਤੂੰ ਮੇਰਾ ਵਾਸਾ ਕੀਤਾ ਹੈ? ਆ ਸਾਡੇ ਜੀਵਨ ਨੂੰ ਸਰੋਵਰ ਕਿਹਾ ਹੈ ਸਤਿਗੁਰਾਂ ਨੇ। ਤੇ ਹੁਣ ਸੰਗਤ ਜੀ ਅੱਗੇ ਦੇਖਣਾ ਕਿ ਸਰੋਵਰ ਕਿਹੋ ਜਿਹਾ ਹੈ। ਤਿਤ ਸਰਵੜੇ ਭਈਲੇ ਨਿਵਾਸਾ, ਕਿਹੋ ਜਿਹੇ ਸਰੋਵਰ ਵਿੱਚ ਤੂੰ ਮੇਰਾ ਵਾਸਾ ਕੀਤਾ ਹੈ। ਪੰਕਜ ਮੋਹ ਪਗ ਨਹੀਂ ਚਾਲੇ। ਪੰਕਜ ਹੁੰਦਾ ਹੈ ਸੰਗਤ ਜੀ ਚਿੱਕੜ, ਤੇ ਮੋਹ ਦਾ ਚਿੱਕੜ ਸਤਿਗੁਰੂ ਜੀ ਕਹਿੰਦੇ ਹਨ ਕਿ ਇੱਥੇ ਸੰਸਾਰ ਵਿੱਚ ਇੰਨਾ ਜ਼ਿਆਦਾ ਹੈ ਕਿ ਮੇਰੇ ਪੱਗ ਭਾਵ ਕਿ ਮੇਰੇ ਪੈਰ ਨਹੀਂ ਚੱਲ ਰਹੇ ਹਨ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤਹਿ ਡੂਬੀਅਲੇ। ਸਤਿਗੁਰੂ ਜੀ ਕਹਿੰਦੇ ਨੇ ਕਿ ਮੈਂ ਦੇਖ ਰਿਹਾ ਹਾਂ ਕਿ ਇਸ ਚਿੱਕੜ ਦੇ ਵਿੱਚ ਸਾਰਾ ਸੰਸਾਰ ਡੁੱਬ ਰਿਹਾ ਹੈ, ਮੋਹ ਦੇ ਚਿੱਕੜ ਵਿੱਚ। ਤਿਤ ਸਰਵਰੜੇ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੇ, ਹਮ ਦੇਖਾਂ ਤਹਿ ਡੂਬੀਅਲੇ। ਸਤਿਗੁਰੂ ਜੀ ਕਹਿੰਦੇ ਹਨ ਕਿ ਇਸ ਸਰੋਵਰ ਦੇ ਵਿੱਚ ਜਿਹੜਾ ਤੂੰ ਪਾਣੀ ਪਾਇਆ ਹੈ ਉਹ ਅੱਗ ਦਾ ਪਾਇਆ ਹੈ। ਅੱਗ ਦਾ ਭਾਵ ਹੈ ਸੰਗਤ ਜੀ ਮਾਇਆ ਤ੍ਰਿਸ਼ਨਾ ਜਿਹੜੀ ਸਾਨੂੰ ਲੱਗੀ ਹੋਈ ਹੈ। ਤੇ ਸਤਿਗੁਰੂ ਜੀ ਕਹਿੰਦੇ ਹਨ ਕਿ ਇਸ ਮਾਇਆ ਤੇ ਤ੍ਰਿਸ਼ਨਾ ਦੀ ਅੱਗ ਵਿੱਚ ਸਾਰਾ ਸੰਸਾਰ ਸੜ ਰਿਹਾ ਹੈ। ਤੇ ਅੱਗੇ ਸੰਗਤ ਜੀ ਦੱਸਦੇ ਹਨ ਕਿ ਬਿਮਾਰੀ ਦਾ ਇਲਾਜ ਕੀ ਹੈ। ਸਤਿਗੁਰੂ ਜੀ ਕਹਿੰਦੇ ਹਨ, ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਹੇ ਮੇਰੇ ਮਨਾ, ਇਹ ਬਿਮਾਰੀ ਤਾਂ ਲੱਗੀ ਹੈ ਮਾਇਆ ਦੀ ਤ੍ਰਿਸ਼ਨਾ ਦੀ, ਹਰ ਬਿਸਰਤ ਤੇਰੇ ਗੁਣ ਗਲਿਆ, ਕਿਉਂਕਿ ਤੈਨੂੰ ਅਕਾਲ ਪੁਰਖ ਵਿਸਰ ਗਿਆ ਹੈ। ਅਸੀਂ ਨਿਤਨੇਮ ਬਾਣੀ ਤੇ ਬਾਣੇ ਤੋਂ ਦੂਰ ਹਾਂ। ਇਸੇ ਕਰਕੇ ਸੰਗਤ ਜੀ ਅਸੀਂ ਇਸ ਤ੍ਰਿਸ਼ਨਾ ਤੇ ਮਾਇਆ ਰੂਪੀ ਜਿਹੜੀ ਅੱਗ ਹੈ ਉਹਦੇ ਵਿੱਚ ਸੜ ਰਹੇ ਹਾਂ।